ਉਹ ਤਾਂ ਇੱਥੇ ਆਈਟਾਂ ਜੇ ਕਰਦੇ ਤਾਂ ਬਸ ਐਵੇਂ ਦੋ ਤਿੰਨ ਦੋ ਦੋ ਲੱਖ ਦੇ ਇਹ ਬਸ ਇਹ ਕੰਮ ਚੱਲਦਾ ਮੈਂ ਵੀ ਦੱਸੋ। ਬਣਾ ਕੇ ਕਰਿਓ ਬੰਦਾ ਵਧੀਆ
ਹੂੰ ਇੱਥੇ ਵਧੀਆ।
ਇੱਥੇ ਲੈ ਲੈ।
ਬਸ।
ਅੱਧਾ ਰਹਿਣਾ ਹੀ ਹੈ ਨਾ। ਆਹ ਜਿਹੜੀ ਕੰਧ ਆ, ਮਤਲਬ ਕਿ ਇਹਨੂੰ ਸਿਰੇ ਲਾ ਕੇ ਇੱਥੇ ਉਹ ਪੰਜੀ ਫੁੱਟ ਦੇ ਨਾਲ ਇੱਕ ਸਾਹਮਣੇ ਉਹਦੇ ਨਾਲ ਹੋ ਜੂਗਾ। ਹਾਂ, ਉਹਦਾ ਨਕਸ਼ਾ ਇੱਕ ਬਣ ਜੂਗਾ। ਔਰ ਜਿਹੜੀ ਬਾਹਰੋਂ ਆ, ਆਹ ਹੁਣ ਜਿਹੜਾ ਗੇਟ ਆ, ਇਹ ਚਾਰ ਫੁੱਟ ਦਾ, ਇਹਦਾ ਥੋੜ੍ਹਾ ਜਿਹਾ ਘੱਟ ਗਿਆ। ਜਿਹੜੀ ਆਪਾਂ ਨੂੰ ਮੇਨ ਦਿੱਕਤ ਤਾਂ ਇਹਦੀ ਸੀ ਨਾ, ਇਹਦੀ ਦਿੱਕਤ ਜੀ ਮੇਨ, ਇਹਦੀ ਆਪਾਂ ਨੂੰ ਠੀਕ ਕਰਨੀ।
ਇਹ ਧਰਮਸ਼ਾਲਾ 'ਚ ਕੀ ਕੰਮ ਹੁੰਦੇ ਨੇ ਵੈਸੇ ਨਾਲ ਜੀ ਇਹਦੇ?
ਇਸ ਧਰਮਸ਼ਾਲਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜਯੰਤੀ ਮਨਾਉਣ ਦਾ ਮੇਨ ਸਾਡਾ ਮਕਸਦ ਹੁੰਦਾ ਹਰ ਸਾਲ। ਪਿਛਲੇ ਸਾਲ ਆਪਣੇ ਇੱਥੇ ਗੁਰ- ਰਵਿਦਾਸ ਜਯੰਤੀ ਜੀ ਦੇ ਤਾਂ ਖੁਸ਼ੀ ਦੇ ਮੌਕੇ 'ਤੇ ਸ੍ਰੀ ਘੁੱਲੀ ਜੀ ਘੁੱਲੀ ਸਾਹਿਬ ਇੱਥੇ ਆਏ ਸੀ, ਜਿਨ੍ਹਾਂ ਨੂੰ ਅਸੀਂ ਮੰਗ ਪੱਤਰ ਸੌਂਪਿਆ ਗਿਆ ਸੀ, ਜਿਨ੍ਹਾਂ ਨੇ ਸਾਡੇ ਮੰਗ ਪੱਤਰ ਨੂੰ ਪ੍ਰਵਾਨਗੀ ਦਵਾ ਕੇ ਗ੍ਰਾਂਟ ਦੀ ਗ੍ਰਾਂਟ ਮੁਹੱਈਆ ਕਰਾਈ ਆ। ਉਹਨਾਂ ਦਾ ਅਸੀਂ ਢਿੱਲੋਂ ਸਾਹਿਬ ਦਾ, ਘੁੱਲੀ ਸਾਹਿਬ ਦਾ ਅਤੇ ਸਾਡੇ ਐਮ ਸੀ ਪੁਸ਼ਪਿੰਦਰ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਤਾਂ ਕਿ ਸਾਡੇ ਜਿਹੜੇ ਗਰੀਬ ਲੋਕ ਇਸ ਨਾਲ ਜੁੜੇ ਹੋਏ ਨੇ, ਛੋਟੇ ਮੋਟੇ ਪ੍ਰੋਗਰਾਮ ਕਰਦੇ ਨੇ, ਵੱਡੇ ਖਰਚੇ ਕਰਕੇ ਆਪਣੀ ਵਿਆਹ ਸ਼ਾਦੀਆਂ ਪ੍ਰੋਗਰਾਮ ਨਹੀਂ ਕਰ ਸਕਦੇ, ਉਹਨਾਂ ਵਾਸਤੇ ਜਿਹੜੀ ਇਹ ਧਰਮਸ਼ਾਲਾ ਹਰ ਵਕਤ ਅਵੇਲੇਬਲ ਆ ਜੀ। ਜਾਂ ਮੇਨ ਤਾਂ ਵੀ ਬਾਹਰ ਤੱਕ ਚਲੋ।
ਅਤੇ ਹੋਰ ਆਪਣੇ ਮਿੱਤਰਾਂ ਦੋਸਤਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਅਸੀਂ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸਾਧ ਸੰਗਤ ਜੀ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਮੇਟੀ ਵੱਲੋਂ ਵੀ ਜਿੰਨਾ ਕੁ ਵੀ ਸਹਿਯੋਗ ਹੋ ਸਕਦਾ ਇਸ ਧਰਮਸ਼ਾਲਾ ਲਈ ਆਪਣੇ ਸੁੱਚੀ ਸਮੁੱਚੀ ਕਮਾਈ ਦੇ ਵਿੱਚੋਂ ਦਸੌਂਧ ਕੱਢ ਕੇ ਇਹਦਾ ਸਹਿਯੋਗ ਕੀਤਾ ਜਾਵੇ। ਔਰ ਇਹ ਕੋਈ ਜ਼ਰੂਰੀ ਨਹੀਂ ਹੈ ਵੀ ਪੈਸੇ ਹੀ ਦਿੱਤਾ ਜਾ ਸਕਦਾ, ਇੱਥੇ ਇੱਟਾਂ ਦੀ ਵੀ ਲੋੜ ਪੈਂਦੀ ਆ, ਸੀਮਿੰਟ ਦੀ ਵੀ ਲੋੜ ਪੈਂਦੀ ਆ, ਬਜਰੀ ਦੀ ਵੀ ਲੋੜ ਪੈਂਦੀ ਆ, ਰੇਤਾ ਵੀ ਲੋੜ ਪੈਂਦੀ ਆ। ਕਿਸੇ ਵੀ ਚੀਜ਼ ਦਾ ਮਤਲਬ ਕਿ ਦਾਨ ਕਰਕੇ ਆਪਦੀ ਹਾਜ਼ਰੀ ਲਵਾਈ ਜਾ ਸਕਦੀ ਆ। ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਕਰਾਂਗੇ ਕਿ ਆਪਣੀ ਕਮਾਈ ਦੇ ਵਿੱਚੋਂ ਜ਼ਰੂਰ ਹਾਜ਼ਰੀਆਂ ਲਵਾਉਣ ਜੀ।
ਕੀ ਨਾਮ ਆ ਪ੍ਰਧਾਨ ਜੀ ਆਪਣਾ?
ਹਰਿੰਦਰ ਸਿੰਘ ਧੂਰੀ ਹੈ ਜੀ।
ਤੁਹਾਡੀ ਜਿਹੜਾ ਧਰਮਸ਼ਾਲਾ ਦਾ ਕੰਮ ਚੱਲ ਰਿਹਾ, ਕਿੱਦਾਂ ਚੱਲ ਰਿਹਾ, ਇਸ ਮੌਕੇ 'ਤੇ ਕੀ ਕਹੋਗੇ? ਜਿਹੜੀ ਪੰਜਾਬ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਜੀ ਧਰਮਸ਼ਾਲਾ ਪ੍ਰਬੰਧਕ ਕਮੇਟੀ ਧਰਮਪੁਰਾ ਮਹੱਲਾ ਧੂਰੀ ਜ਼ਿਲ੍ਹਾ ਸੰਗਰੂਰ ਵੱਲੋਂ ਸਭ ਤੋਂ ਪਹਿਲਾਂ ਪੰਜਾਬ ਗੌਰਮੈਂਟ ਦਾ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਇਸ ਧਰਮਸ਼ਾਲਾ ਵਾਸਤੇ ਉਸਾਰੀ ਦੀ ਗ੍ਰਾਂਟ ਦੇ ਕੇ ਸਾਨੂੰ ਆਪਣੀ ਗਿਣਤੀ ਦੇ ਵਿੱਚ ਰੱਖਿਆ। ਔਰ ਇਹਦੇ ਨਾਲ ਜਿੰਨੇ ਸਾਡੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਨਾਮ ਲੇਵਾ ਸੰਗਤ ਦਾ, ਉਹਨਾਂ ਸਾਰਿਆਂ ਵੱਲੋਂ ਔਰ ਸਾਰੇ ਮੈਂਬਰਾਂ ਵੱਲੋਂ, ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ। ਔਰ ਇਸ ਗ੍ਰਾਂਟ ਨਾਲ ਧਰਮਸ਼ਾਲਾ ਦੀ ਜਿਹੜੀ ਉਸਾਰੀ ਆ ਉਹ ਜੱਗ ਜ਼ਾਹਰਾ ਹੋ ਰਹੀ ਆ। ਔਰ ਅੱਗੇ ਵੀ ਉਮੀਦ ਕਰਾਂਗੇ ਵੀ ਪੰਜਾਬ ਸਰਕਾਰ ਔਰ ਜਿਹੜੇ ਦਾਨੀ ਸੱਜਣ ਨੇ ਉਹ ਵੀ ਧਰਮਸ਼ਾਲਾ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਦੀ ਕਮਾਈ ਦੇ ਵਿੱਚੋਂ ਦਸੌਂਧ ਕੱਢ ਕੇ ਇੱਥੇ ਦਾਨ ਦੇਣ ਦੀ ਕੋਸ਼ਿਸ਼ ਕਰਨਗੇ। ਔਰ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ, ਜਿਹੜੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਨਾਮ ਲੇਵਾ ਸੰਗਤ ਆ, ਭਾਵੇਂ ਬਾਹਰੋਂ ਆ ਭਾਵੇਂ ਇੰਡੀਆ 'ਚੋਂ ਆ, ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਇਸ ਧਰਮਸ਼ਾਲਾ ਨੂੰ ਜਿੰਨਾ ਕੁ ਹੋ ਸਕਦਾ ਸਹਿਯੋਗ ਦੇ ਕੇ ਦਸਵਾਂ ਦਸੌਂਧ ਕੱਢ ਕੇ ਆ ਗੁਰੂ ਘਰ ਦੀਆਂ ਹਾਜ਼ਰੀਆਂ ਪ੍ਰਾਪਤ ਕੀਤੀਆਂ ਜਾਣ।
ਤੁਹਾਡੀ ਜਿਹੜੀ ਇਹ ਧਰਮਸ਼ਾਲਾ, ਇਹਦਾ ਪ੍ਰੋਪਰ ਐਡਰੈਸ ਕੀ ਹੈ ਜੀ? ਜਾਂ ਕਿਸੇ ਨੇ ਕੋਈ ਦਾਨ ਨਹੀਂ ਦਾਨ ਦੇਣਾ, ਉਹ ਕਿਸ ਹਿਸਾਬ ਨਾਲ ਦੇਵੇਗਾ?
ਇੱਥੇ ਇਹ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਧਰਮਪੁਰਾ ਮਹੱਲਾ ਧੂਰੀ ਵਾਰਡ ਨੰਬਰ ਦੋ ਦੇ ਵਿੱਚ ਸਥਿਤ ਆ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਪੰਜਾਬ 'ਚ। ਔਰ ਇਹਦਾ ਅਕਾਊਂਟ ਨੰਬਰ ਵੀ ਦਿੱਤਾ ਜਾਊਗਾ, ਮਤਲਬ ਕਿ ਨਾਲ ਜਿਹੜਾ ਦੇ ਸਕਦੇ ਆ, ਕੇਨਰਾ ਬੈਂਕ 'ਚ ਇਹਦਾ ਅਕਾਊਂਟ ਆ। ਔਰ ਜਿਹੜੀ ਇਹ ਧਰਮਸ਼ਾਲਾ ਉੱਨੀ ਸੌ ਤਰਾਨਵੇਂ ਦੇ ਵਿੱਚੋਂ ਚਲੀ ਆ ਰਹੀ ਆ। ਪਹਿਲਾਂ ਇਹਦੀ ਕੁਛ ਉਸਾਰੀ ਹੋਈ ਸੀ ਜੋ ਕਿ ਡਿਵੈਲਪਮੈਂਟ ਤੋਂ ਅਧੂਰੀ ਸੀ। ਜਿਹੜੀ ਅਧੂਰੀ ਡਿਵੈਲਪਮੈਂਟ ਦੀ ਉਹਨੂੰ ਪੂਰੀ ਕਰਨ ਵਾਸਤੇ ਪੰਜਾਬ ਗੌਰਮੈਂਟ ਤੋਂ ਅਸੀਂ ਇਹ ਜਿਹੜੀ ਗ੍ਰਾਂਟ ਆ ਪ੍ਰਾਪਤ ਕਰਕੇ ਲਾ ਰਹੇ ਹਾਂ। ਔਰ ਅੱਗੇ ਵਾਸਤੇ ਵੀ ਉਮੀਦ ਕਰਦੇ ਹਾਂ ਕਿ ਪੰਜਾਬ ਗੌਰਮੈਂਟ ਇਸ ਧਰਮਸ਼ਾਲਾ ਲਈ ਹੋਰ ਗ੍ਰਾਂਟ ਦੇ ਕੇ ਇਹਦੀ ਜਿਹੜੀ ਬਾਕੀ ਰਹਿੰਦੀ ਕੰਮ ਨੇ ਉਹ ਵੀ ਕਰਵਾਉਣ ਲਈ ਕੋਸ਼ਿਸ਼ ਕਰਨਗੇ।
ਸਰਕਾਰ ਵੱਲੋਂ ਕਿੰਨੀ ਗ੍ਰਾਂਟ ਆਈ ਹੈ ਜੀ?
ਸਰਕਾਰ ਵੱਲੋਂ ਜੀ ਸਾਨੂੰ ਪੰਜ ਲੱਖ ਰੁਪਏ ਦਿੱਤਾ ਗਿਆ, ਜੋ ਕਿ ਜਿਹੜੀ ਜਿਹਦੇ ਨਾਲ ਉਸਾਰੀ ਦਾ ਕੰਮ ਚੱਲ ਰਿਹਾ ਫਿਲਹਾਲ। ਉਹਦੇ ਵਾਸਤੇ ਦੋ ਲੈਟਰੀਨਾਂ ਬਣਾ ਰਹੀਆਂ ਨੇ, ਪੌੜੀ ਚੜ੍ਹਾਈ ਗਈ ਆ, ਉੱਪਰ ਮਮੜੀ ਬਣਾਈ ਜਾ ਰਹੀ ਆ। ਔਰ ਜਿਹੜੀ ਇਹਦੀ ਤਿਆਰੀ ਬਾਕੀ ਰਹੂਗੀ ਉਹ ਵੀ ਅਸੀਂ ਕੀਤੀ ਕੀਤੀ ਜਾਊਗੀ।
ਕੀ ਨਾਮ ਹੈ ਜੀ ਆਪਣਾ?
ਮੈਂ ਜੀ ਪ੍ਰਧਾਨ ਵਿਰਸਾ ਸਿੰਘ ਜੀ।
ਜੀ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਜੀ ਇਹੀ ਹੈ ਨੌਜਵਾਨਾਂ ਨੂੰ ਵੀ ਆਪਦੀ ਕਮਾਈ ਦੇ ਵਿੱਚੋਂ ਨੇਕ ਕਮਾਈਆਂ ਕੱਢ ਕੇ ਇਸ ਧਰਮਸ਼ਾਲਾ ਵਾਸਤੇ ਸਹਿਯੋਗ ਦਿੱਤਾ ਜਾਵੇ। ਬਾਕੀ ਇੱਥੇ ਹਰ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ, ਜਿਵੇਂ ਕਿ ਕਿਸੇ ਦਾ ਭੋਗ ਹੋਇਆ ਜੀ, ਜਾਂ ਛੋਟੇ ਮੋਟੇ ਕਿਸੇ ਗਰੀਬ ਘਰ ਦਾ ਕੋਈ ਕੁੜੀ ਮੁੰਡੇ ਦਾ ਵਿਆਹ ਗਾ, ਜਾਂ ਬੇਲ ਦਾ ਸਮਾਨ ਸਾਡੇ ਕੋਲ ਜੋ ਹੈਗਾ ਉਹ ਅਸੀਂ ਜਨਤਾ ਦੇ ਚਰਨਾਂ ਦੇ ਵਿੱਚ ਸੇਵਾ ਹਾਜ਼ਰ ਹੈ ਜੀ।